ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਆ ਬਿਲਕੁਲ ਵਧੀਆ ਜੀ। ਅੱਜ ਸਵੇਰੇ ਸਵੇਰੇ ਬਲੌਗ ਸ਼ੁਰੂ ਕੀਤਾ, ਅਸੀਂ ਜਾ ਰਹੇ ਹਾਂ ਗੁਰਦੁਆਰਾ ਰਾੜਾ ਸਾਹਿਬ। ਦੀਦੀ ਹੁਣੀ ਆਏ ਹੋਏ ਸੀ ਰੱਖੜੀ ਲੈ ਕੇ। ਸਾਡੀ ਪਲੈਨਿੰਗ ਬਣ ਗਈ ਵੀ ਅੱਜ ਪੰਦਰਾਂ ਅਗਸਤ ਆ, ਚਲੋ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ, ਆਪਣੇ ਦਿਨ ਦੀ ਵਧੀਆ ਸ਼ੁਰੂਆਤ ਕਰਦੇ ਹਾਂ। ਤੇ ਬੱਚੇ ਵੀ ਥੋੜ੍ਹੇ ਜਿਹੇ ਕਹਿ ਰਹੇ ਸੀ ਵੀ ਸਾਨੂੰ ਕਿਤੇ ਘੁਮਾ ਕੇ ਲਿਆਓ, ਚਲੋ ਚੱਲਦੇ।
ਰਸਤਾ ਸਿੱਧਾ।
ਪਾਪਾ, ਤੁਹਾਡੀ ਖਿੜਕੀ ਖੁੱਲੀ ਆ।
Careful, one of the door is open.
ਖਿੱਚ ਮਾਰੀ ਗੱਡੀ ਨੂੰ।
ਖਿੱਚਦੇ ਆ ਖੱਡਿਆ ਵਾ ਖਿੱਚਦਾ।
ਆ ਸਬਜ਼ੀਆਂ 'ਚ ਕਿਆ ਲੱਗੇ ਆ?
ਘਈਆ ਘਈਆ ਪਪੂਲਰ ਦੀ ਪਨੀਰੀ।
ਜਾਂਦੇ ਹੋ ਲਾਈ ਦੀ ਤੋੜ ਕੇ ਇੱਕ ਵੀ ਕਹੀਂ ਲੱਗਿਆ ਮੰਤਰੀ ਪਛਤਾਉਂਦਾ।
ਇੱਕ ਵੀ ਨਹੀਂ ਲੱਗਿਆ।
ਨਾ।
ਨਹੀਂ, ਉਹ ਠੀਕ ਆ, ਠੀਕ ਆ।
ਲੰਬਾ ਪੈ ਜਾਂਦਾ, ਲੰਬਾ ਪਾ ਲੰਬਾ ਆ ਜਾ।
ਹਾਂ, ਠੀਕ ਆ, ਠੀਕ ਆ। ਰਸਤਾ ਸਹੀ ਹੈ,
ਥੋੜਾ ਉੱਤੇ ਰੱਖੋ, ਥੋੜਾ
ਰਾ- ਰਸਤਾ ਸਹੀ ਹੈ ਮੈਂ ਕਿਹਾ।
ਉਹ ਪਰੀ ਚ
ਅੱਛਾ ਅੱਛਾ, ਗੁਰਦੇਵ ਆ ਨਾਲ ਮੇਰੇ।
ਹੈਨਾ।
ਥੋੜਾ ਇੱਧਰੋਂ ਕਰੋ ਪਾਪਾ, ਪਹਿਲਾਂ ਘੁਮਾਓ ਘੁਮਾਓ ਥੋੜਾ ਜਿੱਦੇ ਦਾ ਦਿਓ।
ਗੁਰਦੇਵ ਮਾਧੋ, ਕੋਈ ਨਾ ਕੋਈ ਨਾ, ਜੇ ਤੁਸੀਂ ਹੁੰਦੇ ਫਿਰ ਤਾਂ ਭਜਾਇਆ ਨਾ।
ਸਿੱਧਾ ਕਰਿਓ, ਰੁਕ ਜਾਓ।
ਅੱਛਾ, ਪਾਰਕ ਬਣਾਈ ਹੈ, ਠੀਕ ਆ। ਅੱਛਾ ਅੱਛਾ, ਠੀਕ ਆ ਜੀ, ਠੀਕ। ਵੀਰਾ ਜੀ ਮੇਰਾ, ਵੀਰਾ ਜੀ ਮੇਰਾ ਪਾਰਕ ਬਣਾਈ ਆ ਕੀ ਇਹਨਾਂ ਨੇ ਉੱਥੇ?
ਹਾਂ,
ਵਿੱਚ
ਹਾਂ, ਆ ਦੇਖ, ਇੱਕ ਨਹਿਰ, ਦੋ ਨਹਿਰ, ਤਿੰਨ ਨਹਿਰ ਹੋਈਆਂ।
ਹਾਂ, ਸਿੱਕਾ ਗਿਰਨਾ ਚਾਹੀਦਾ ਵਾ। ਮੇਰੇ ਕੋਲ ਹੈਗਾ, ਮੇਰੇ ਕੋਲ ਉਹ ਤੀ ਭਰੇ ਹੋ ਗਈ ਹੈ ਨਾ।
ਉਹ ਤੀ ਭਰੇ ਹੋ ਗਈ ਤੇ ਪੁਲ
ਕਰ ਦਿਓ
ਇਹਦੇ ਵੀ ਜੋੜੇ ਪੁਲ ਬੋਲਦੇ ਇਹਨਾਂ ਨੂੰ।
ਰਹਿਣ ਦੇ, ਦੋ ਤੋਂ ਨੂੰ ਸਿਰਫ ਵੇਰਨਾ ਸੀ।
ਸਿੱਕਾ ਇੱਧਰ।
ਆ ਜਮੇਰ ਦੀ ਡਿਊਟੀ ਆ, ਔਰੇ ਨੇ ਔਰੇ ਡਿਊਟੀ ਜਮੇਰ ਦੀ ਉਰੇ। ਜਿੱਥੇ ਉਹ ਬੰਦੇ ਬੈਠੇ ਨੇ, ਇੱਥੇ ਬੈਠਾ ਹੁੰਦਾ ਜਮੇਰ।
ਵੀਰਾ।
ਆ ਆਹ ਪਾਰਕ ਕਹਿੰਦਾ ਬਣਾਈ ਆ
ਕਿੱਧਰ ਨੂੰ ਗੇਰਾ? ਰੁਕ ਜਾ ਹੁਣ, ਉਧਰ ਨੂੰ ਗਏ।
ਜਮੇਰ, ਕਹਿੰਦਾ ਆਹ ਪਾਰਕ ਬਣਾਈ ਹੈ, ਕਹਿੰਦਾ ਇੱਥੇ ਘੁੰਮ ਕੇ ਜਾਇਓ
ਹਲੇ ਤਾਂ
ਘੁੰਮਣ
ਪਹਿਲਾਂ ਗੇਰਨਾ ਸੀ
ਖਾਣੇ
ਵਾਸਤੇ ਬਣਾਈ ਹੈ ਇਹ?
ਉੱਥੇ, ਸਿੱਧਾ ਗੇਰਨਾ।
ਘੁੰਮਣ ਵਾਸਤੇ।
ਘਾਹ ਤਾਂ ਇੰਨਾ ਏਡਾ ਕਰਿਆ ਆ, ਭਾਵੇਂ ਵਿੱਚ ਸੱਪ ਫਿਰਦੇ ਹੋਣ, ਉਹੀ ਵੜਨਾ ਇੱਥੇ।
ਹਾਂ ਹਾਂ,
ਬਿੱਟੂ ਨੇ ਇਸ ਵਾਰ ਘੁਮਾ ਘੁਮਾਣੇ ਸਾਨੂੰ।
ਹਾਂ, ਨਹੀਂ ਕੋਈ ਸਫਾਈ ਹੈਗੀ ਥੋੜੀ ਜਿਹੀ, ਝੂਲੇ ਲਾਏ ਹੋਏ।
ਜਮੇਰ ਨੇ ਫੋਨ ਕਰਿਆ, ਕਹਿੰਦਾ ਘੁੰਮ ਕੇ ਆਇਓ ਪਾਰਕ। ਨਹੀਂ, ਕਹਿੰਦਾ ਉਹ ਉੱਥੇ ਬੈਠ ਜੇ
ਨਹੀਂ ਉਹ ਤਾਂ ਠੀਕ ਆ, ਕਟਿੰਗ ਹੀ ਨਹੀਂ ਕਰੀ ਹੈਗੀ।
ਉਹ ਦੇਖੋ ਝੂਲੇ ਲਾਏ।
ਐ ਸਿੱਧੀ ਆ, ਸਿੱਧੀ
ਆਹ ਦੇਖ ਰੋਡ ਬਣੇ ਹੋਏ।
ਝੂਟੇ ਲੈ ਕੇ ਜਾਣੇ ਆਪਾਂ।
ਯਾਰ ਨਹੀਂ।
ਹਾਂ,
ਜਮੇਰ ਦੀ ਡਿਊਟੀ ਹੋ ਰੇ ਜਮੇਰ ਹੀ ਜਾਂਦਾ
ਆਏ ਨਹੀਂ ਖੋਲੋ ਖੋਲੋ,
ਸ਼ੀਸ਼ਾ ਖੋਲ ਦੇ ਮੈਂ।
ਦਾ ਨੂੰ ਫੜ ਲਓ ਪਹਿਲੇ ਇੱਧਰ ਨੂੰ ਸਿੱਟੋ।
ਵੀ ਪਾਣੀ ਬਹੁਤ ਨੇ
ਸ਼ੀਸ਼ਾ ਖੋਲੋ।
ਜਾਨੂ ਜਾਨੂ ਤੁਹਾਡਾ ਰੁਪਈਆ ਜਾਣਾ ਹੈ ਜਾਨੂ ਆਪਾਂ।
ਬੇਟਾ, ਰਿਸਕ ਨਾ ਲਿਓ ਕੋਈ ਵੀ, ਰਿਸਕ ਨਹੀਂ ਲੈਣਾ ਕੋਈ ਵੀ, ਠੀਕ ਆ?
ਯੇ, ਜੇ ਉੱਥੋਂ ਗੇਰਦੇ ਨਾ, ਉੱਥੋਂ ਜ਼ਿਆਦਾ ਵਧੀਆ ਲੱਗਣਾ ਸੀ।
ਸ਼ੀਸ਼ਾ ਚੁੱਕੋ, ਰਿਸਕ ਨਹੀਂ।
ਨੀ ਨੇੜੇ ਆ ਗਏ ਵੀ ਇੱਧਰ ਤੇਜ਼ ਮੀਂਹ ਪੈ ਗਿਆ ਤਾਂ ਟੁੱਟ ਜਾਣੀ।
ਹਾਂ ਹਾਂ, ਟੁੱਟ ਜਾਂਦੀ ਆ, ਤਾਂ ਹੀ ਥੱਲੇ ਬਹਿ ਗਿਆ।
ਨਹੀਂ, ਫਿਰ ਨੇੜੇ ਨੇੜੇ ਦੇ ਪਿੰਡਾਂ ਨੂੰ ਨੁਕਸਾਨ ਨਹੀਂ?
ਹਾਂ, ਵਾਧੂ ਨੁਕਸਾਨ।
ਵਾਧੂ ਪਾਣੀ ਜਾਂਦਾ ਇੱਧਰ ਹੀ ਭਰਿਆ ਜਦ ਪਾਣੀ ਹੜ੍ਹ ਆਏ ਸੀ ਜ਼ਿਆਦਾ।
ਕਿੰਨਾ ਮਜ਼ਾ ਆਉਂਦਾ ਹੁੰਦਾ ਨਾ।
ਪੂਰੀ ਤਾਂ ਬਰਾਬਰ ਜਾਂਦੀ ਆ ਕਈ ਵਾਰ ਦੀਦੀ, ਇਹ
ਦੇਖੋ ਤੇਰਾ
ਕਹਿੰਦੀ ਕਿੰਨਾ ਮਜ਼ਾ ਆਉਂਦਾ ਹੁਣ।
ਸੜਕ ਤੇ ਪਾਣੀ ਹੁੰਦਾ।
ਲੋਕਾਂ ਦੇ ਘਰ ਹਟ ਜਾਂਦੇ ਨੂੰ ਮਜ਼ਾ ਆਉਂਦਾ।
ਉਹਨਾਂ ਨੂੰ ਵਿਚਾਰਿਆਂ ਨੂੰ ਸੋਨੇ ਖਾਣੇ ਪੀਣੇ ਦੇ ਲਾਲੇ ਪੈ ਜਾਂਦੇ, ਤੂੰ ਕਹਿੰਦੀ ਕਿੰਨਾ ਮਜ਼ਾ ਆਉਂਦਾ।
ਇਹਦੇ ਭਾਅ ਦਾ ਤਾਂ ਮਜ਼ਾ ਹੀ ਆ।
ਹਾਂ,
ਕਹਿੰਦੇ ਦਰਾਹੇ ਛਤਰੀਆਂ ਬਹੁਤ ਸਸਤੀਆਂ ਆ।
ਦੇਖ ਲਾਂਗੇ।
ਗੱਡੀਆਂ ਕਿੱਥੇ ਖੜਨੀਆਂ?
ਇੱਕ ਪਾਰਕਿੰਗ ਤਾਂ ਇੱਧਰ ਬਣੀ ਆ ਤੇ ਗੁਰਦੁਆਰੇ ਦਾ ਗੇਟ ਇੱਧਰ ਆ।
ਹਾਂ, ਜਾਣਾ ਕਿੱਥੇ ਤੇ?
ਪਾਰਕ ਆਹੀ ਆ।
ਇਹ ਭੀੜ ਵੀ ਮੈਨੂੰ ਤਾਂ ਸੋਹਣੀ ਲੱਗਦੀ ਆ।
ਪਾਰਕਿੰਗ ਇੱਧਰ ਹੀ ਖੜਾ ਲਈਏ ਪਾਰਕਿੰਗ ਮਾ।
ਹਾਂ, ਉਰੇ ਹੁੰਦੀ ਹੁੰਦੀ ਆ ਭੀੜ ਪਾਰਕਿੰਗ 'ਚ ਲਾ ਲਾ। ਮੈਂ ਕਹਿੰਦਾ ਰੋਡ ਤੇ ਜ਼ਰੂਰ ਖੜੀ ਕਰਨੀ ਇੱਥੇ।
ਦੀਦੀ ਛੁੱਟੀਆਂ ਕਰਕੇ ਹੁਣ।
ਇੱਕ ਮੋਰੇ ਵੀ ਇੱਕ ਪਾਰਕਿੰਗ ਹੈਗੀ ਮੋਰੇ ਵੀ ਦੇਖਣੀ ਅੱਗੇ
ਕਿੱਥੇ?
ਹਾਂ, ਪਾ ਦਿੰਦੀ ਹੁੰਦੀ ਆ ਜਿਹੜੀ ਵਧੀਆ।
ਹੈਗੀ ਤੇ ਹੁਣ ਨਹੀਂ ਪਤਾ ਮੈਨੂੰ, ਦੇਖ ਲੈਣੀ
ਟੋਕਰੇ ਪਏ।
ਇੱਧਰ ਹੀ ਲਾ ਲੈਂਦੇ ਯਾਰ।
ਇੱਧਰ।
ਅੱਗੇ ਵੀ ਹੈਗੀ ਆ।
ਅੱਗੇ ਦੇਖ ਲਾ, ਅੱਗੇ ਅਸੀਂ ਅੱਗੇ ਲਾਈ ਦੀ ਗੱਡੀ ਇੱਧਰ ਪਹਿਲੀ ਵਾਰ।
ਅੱਗੇ ਵੀ
ਨਾ
ਇਹ ਦੂਰ ਆ,
ਅੱਗੇ ਲਾਂਦੇ।
ਨਾ ਕਰ ਦੇਣਗੇ, ਫਿਰ ਇੱਧਰ ਲਾ ਲਾਂਗੇ।
ਇੱਧਰ ਰਹਿਣ ਦੇ, ਇਹ ਤਾਂ ਦੂਰ ਪੈਣੀ ਆ।
ਆਓ ਕਾਸੀ ਦੀ
ਆਹ ਦੀਦੀ ਛੋਟੀਆਂ ਦੁਪੱਟੇ ਪਏ ਆ ਉਹਦੇ ਸਾਹਮਣੇ, ਲੈ ਕੇ ਜਾਂਦੇ ਆ ਇੱਕ ਇੱਕ ਕੁੜੀਆਂ ਨੂੰ ਹੁਣ।
ਹਾਂ, ਸਟਾਫ
ਪਹਿਲਾਂ ਇਹੀ ਲੈ ਕੇ ਦਿੰਦੇ ਇਹਨਾਂ ਨੂੰ।
ਫਾਈਨਲੀ।
ਫਾਈਨਲੀ ਫਾਈਨਲੀ ਫਾਈਨਲੀ।
ਨਵਾਂ ਹੀ ਬਣਾਇਆ।
ਐਡੀ ਦੂਰ ਨੂੰ ਮੁੜ ਕੇ ਆਵਾਂਗੇ।
ਆ ਨਿਰੇ ਪਏ ਆਲੇ ਦੁਆਲੇ।
ਪੈਦਲ ਯਾਤਰਾ ਕਰਨੀ ਚਾਹੀਦੀ ਹੈ ਅੰਮਾ। ਪੰਜ ਸਕਾਫ ਲਊ।
ਇੱਥੇ ਲੱਗੇ ਹੋਏ ਹੁੰਦੇ।
ਹੂੰ
ਆਈਸਕ੍ਰੀਮ ਖਾਣੇ ਆ। ਉਹਦੀ ਮਿਸਡ ਕਾਲ ਤੇ ਆਈਪੈਡ ਸੀਗੀ ਏਕਮ ਦੀ ਰੈਡ ਨਿੱਕਰ ਚ ਫੋਟੋ ਉੱਥੇ।
ਹਾਂ
ਸਰੋਵਰ ਦਿਖਾ ਦੇ ਇਹਨਾਂ ਨੂੰ।
ਕਿੰਨਾ ਪਾਪਾ, ਮੈਂ ਕਿੰਨੇ ਟਾਈਮ ਤੋਂ ਤੁਹਾਨੂੰ ਕਹਿ ਰਹੀ ਸੀ ਨਾ ਉਰੇ ਆਉਣ ਨੂੰ।
ਹਾਂਜੀ, ਸਹੀ। ਸਰੋਵਰ
ਹਾਂ,
ਸਾਰਾ ਨਵਾਂ ਬਣ ਗਿਆ।
ਸਾਰਾ ਨਵਾਂ ਬਣਿਆ ਦੀਦੀ। ਜਦੋਂ ਪਹਿਲਾਂ ਆਏ ਸੀ ਆਪਾਂ, ਜਦੋਂ ਇੱਥੇ ਇਦਾਂ ਥੋੜੀ ਸੀਗਾ ਜਿਵੇਂ ਹੁਣ।
ਕਿੱਥੇ ਬੈਠਣਾ?
ਉਹ ਸ਼ਾਮੇ ਨੂੰ ਕਹਿ ਰਹੇ ਆ ਬੱਚੇ।
ਫਿਰ ਇੱਥੇ ਬੜਾ ਮਜ਼ਾ ਆਉਂਦਾ।
ਹੂੰ ਢਾਈ ਵਜੇ।
ਅੱਧਾ ਘੰਟਾ ਬਚਿਆ ਆ।
ਇੱਧਰ ਹੈ ਨਹੀਂ ਕੁਝ ਵੀ, ਆ ਜਾਓ ਹੁਣ। ਬਾਬਾ ਜੀ ਬੰਦ ਕਰ ਗਏ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਅਸੀਂ ਭੋਰਾ ਸਾਹਿਬ ਦੇਖਣ ਵਾਸਤੇ ਗਏ ਤਾਂ ਉੱਥੇ ਟਾਈਮਿੰਗ ਸੀਗੀ ਢਾਈ ਵਜੇ ਦੀ। ਅਸੀਂ ਕਿਹਾ ਚਲੋ ਜਾਨੋ ਆਪਾਂ ਲੰਗਰ ਛਕ ਲੈਂਦੇ ਹਾਂ, ਕਿਉਂਕਿ ਦੋ ਵੱਜ ਕੇ ਅੱਧਾ ਘੰਟਾ ਰਹਿ ਗਿਆ ਸੀ। ਅਸੀਂ ਕਿਹਾ ਦੇਖ ਲੈਂਦੇ ਹਾਂ ਲੰਗਰ ਛਕ ਕੇ, ਜੇ ਜਾਨੂੰ ਖੁੱਲ੍ਹ ਗਿਆ ਫਿਰ ਆਪਾਂ ਦਰਸ਼ਨ ਕਰਕੇ ਹੀ ਜਾਵਾਂਗੇ। ਅਸੀਂ ਜਦੋਂ ਲੰਗਰ ਛਕ ਕੇ ਆਏ ਤਾਂ ਢਾਈ ਵੱਜ ਚੁੱਕੇ ਸੀ ਅਤੇ ਬੱਚੇ ਕਹਿਣ ਲੱਗੇ ਵੀ ਅਸੀਂ ਭੋਰਾ ਸਾਹਿਬ ਦੇ ਦਰਸ਼ਨ ਕਰਕੇ ਹੀ ਜਾਣਾ ਆ। ਅਤੇ ਸਾਡੇ ਮਨ 'ਚ ਵੀ ਇੱਛਾ ਸੀ ਵੀ ਚਲੋ ਜੇ ਆਏ ਹਾਂ ਐਡੀ ਦੂਰ ਤਾਂ ਆਪਾਂ ਜ਼ਰੂਰ ਭੋਰਾ ਸਾਹਿਬ, ਜਿੱਦਾਂ ਗੁਰੂ ਜੀ ਦੇ ਉੱਥੇ ਸਮਾਨ ਵਗੈਰਾ, ਅਸਤਰ ਸ਼ਸਤਰ ਵਗੈਰਾ ਪਏ ਆ, ਆਪਾਂ ਜ਼ਰੂਰ ਦੇਖ ਕੇ ਜਾਵਾਂਗੇ ਬਾਬਾ ਈਸ਼ਰ ਸਿੰਘ ਜੀ ਦੇ। ਤਾਂ ਕਿਉਂਕਿ ਉੱਥੇ ਉਹਨਾਂ ਦਾ ਸਮਾਨ ਵਗੈਰਾ, ਜਿੱਥੇ ਉਹ ਭਗਤੀ ਕਰਦੇ ਸੀ, ਸਭ ਕੁਛ ਉੱਥੇ ਹੀ ਆ। ਤਾਂ ਬੱਚਿਆਂ ਦੀ ਵੀ ਇਹੀ ਇੱਛਾ ਸੀ ਵੀ ਅਸੀਂ ਦੇਖ ਕੇ ਜਾਣਾ ਹੈ, ਕਿਉਂਕਿ ਉੱਥੇ ਬਹੁਤ ਵਧੀਆ ਫਲਾਵਰ ਵਗੈਰਾ ਲੱਗੇ ਹੁੰਦੇ। ਇੱਕ ਅੰਦਰੋਂ ਉੱਥੋਂ ਵੀਡੀਓ ਨਹੀਂ ਬਣਾਉਣ ਦਿੱਤੀ ਜਾਂਦੀ। ਗੁਰਦੁਆਰਾ ਸਾਹਿਬ ਵੈਸੇ ਕਿਤੇ ਵੀ ਵੀਡੀਓ ਨਹੀਂ ਬਣਾਉਣ ਦਿੱਤੀ ਜਾਂਦੀ, ਬਾਹਰ ਬਾਹਰ ਹੀ ਬਣਾ ਸਕਦੇ ਹਾਂ ਆਪਾਂ। ਗੁਰੂ ਘਰ ਦੇ ਅੰਦਰ ਆਪਾਂ ਜਿਹੜੀ ਵੀਡੀਓ ਨਹੀਂ ਸ਼ੂਟ ਕਰ ਸਕਦੇ, ਇਸ ਕਰਕੇ ਆਪਾਂ ਅੰਦਰੋਂ ਕਿਤੋਂ ਵੀ ਵੀਡੀਓ ਸ਼ੂਟ ਨਹੀਂ ਕੀਤੀ, ਬਾਹਰੋਂ ਬਾਹਰੋਂ ਕੀਤੀ ਆ। ਬਾਹਰੋਂ ਬਾਹਰੋਂ ਜ਼ਰੂਰ ਤੁਹਾਨੂੰ ਦ ਦਿਖਾਇਆ ਆ ਵੀ ਕਿੰਨਾ ਵਧੀਆ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਪਾਰਕਾਂ ਬਹੁਤ ਅੱਛੀਆਂ ਪਾਰਕਾਂ ਬਣਾਈਆਂ ਹੋਈਆਂ ਬੈਠਣ ਵਾਸਤੇ, ਅਤੇ ਇੱਕ ਮਨ ਨੂੰ ਸਕੂਨ ਅਤੇ ਸ਼ਾਂਤੀ ਮਿਲਦੀ ਆ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਨਾ।
ਇੱਕ ਦਿਨ ਜਿਹੜਾ ਆ ਬਹੁਤ ਵਧੀਆ ਜਿਹਾ ਲੰਘਦਾ, ਇੱਦਾਂ ਲੱਗਦਾ ਵੀ ਜਿਵੇਂ ਮਨ ਨੂੰ ਕਿੰਨੀ ਕੁ ਸ਼ਾਂਤੀ ਮਿਲੀ ਆ ਬਾਣੀ ਸੁਣ ਕੇ, ਜਦੋਂ ਉੱਥੇ ਗਿਆਰਾਂ ਪਾਠ ਚੱਲ ਰਹੇ ਹੁੰਦੇ ਹਰ ਵਕਤ ਤੇ ਵਧੀਆ ਲੱਗਦਾ ਹੈ। ਤੇ ਇੱਥੇ ਹੀ ਆਪਾਂ ਜਿਹੜਾ ਆ ਵਾਪਸ ਜਾ ਰਹੇ ਹਾਂ ਮੱਥਾ ਟੇਕ ਕੇ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਰਹੇ। ਮੱਥਾ ਟੇਕ ਕੇ ਹੋ ਗਈ ਹੈ ਜੀ ਸਾਡੀ ਵਾਪਸੀ, ਅਸੀਂ ਜਾ ਰਹੇ ਹਾਂ ਹੁਣ ਘਰ ਤੇ ਥੋੜ੍ਹੀ ਜਿਹੀ ਰਸਤੇ ਵਿੱਚੋਂ ਸ਼ਾਪਿੰਗ ਕਰਾਂਗੇ, ਉੱਥੇ ਸ਼ਾਇਦ ਹੀ ਮੈਂ ਵੀਡੀਓ ਬਣਾ ਸਕਾਂ।
ਮੈਂ ਚਾਹ ਲੈ ਕੇ
ਸੱਚੀ ਬਾਈਕ ਵਾਲਿਆਂ ਨੂੰ।
ਮੈਂ ਚਲੇ ਗਿਆ ਲੱਗੇ ਤਾਂ ਆ ਗਏ ਬਸ ਆ ਗਏ ਚਾਹ ਲੈ ਕੇ।
ਇੱਕ ਉੱਥੇ ਨਿਆਣਾ ਬੜਾ ਕਿਊਟ ਸੀਗਾ। ਹਾਂ, ਸਰਦਾਰ ਦਾ ਬੜਾ ਕਿਊਟ।
ਇੰਨਾ ਪਿਆਰਾ ਨਾ। ਰੱਬ ਦੇ ਘਰ ਦਾ ਸਾਰੇ ਬੰਦੇ ਕਿਊਟ ਹੀ ਆ, ਅਸੀਂ ਵੀ ਆ।
ਉਹ ਨਾ ਮੰਮਾ ਬਾਈਟ ਲੈਣ ਲੱਗੇ, ਉਹਦੀ ਮੰਮੀ ਕਹਿੰਦੀ ਵੀ ਅ, ਗਰਮ ਹੋਣਾ, ਫੂਕ ਮਾਰ ਕੇ ਖਾਈ। ਔਰ ਇੰਨੀ ਵਧੀਆ, ਇੰਨਾ ਕਿਊਟ ਲੱਗ ਰਿਹਾ ਤਾਂ ਨਾ।
ਹਰ ਇੱਕ ਬਾਈਟ ਦੇ ਨਾਲ ਫੂਕ ਮਾਰੇ ਫਿਰ।
ਆ ਜਾ ਉਹੀ ਨਹਿਰ ਇੱਧਰ ਆ ਗਈ ਘੁੰਮ ਕੇ।
ਹੂੰ, ਆਹੋ।
ਲੋ ਜੀ, ਇੱਥੇ ਕਰਦੇ ਆਪਾਂ ਆਪਣੀ ਵੀਡੀਓ the and. ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਸ਼ੇਅਰ ਕਮੈਂਟ ਵੀ ਕਰ ਦੇਣਾ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਫਿਰ ਆਪਾਂ ਕੋਈ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।